ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਟੇਸਟੀ ਮੈਗੀ ਬਣਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤੇ ਆਓ ਰੈਸਿਪੀ ਸ਼ੁਰੂ ਕਰਦੇ ਹਾਂ। ਮੈਗੀ ਬਣਾਉਣ ਲਈ ਆਪਾਂ ਲਏ ਹਨ ਆਲੂ, ਪਿਆਜ਼, ਹਰੀਆਂ ਮਿਰਚਾਂ, ਮੈਗੀ ਮਸਾਲਾ ਅਤੇ 3 ਟੁਕੜੇ ਮੈਗੀ ਦੇ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀ ਵਿੱਚ ਘਿਓ ਗਰਮ ਕਰ ਲਵਾਂਗੇ। ਮੇਰਾ ਮੈਗੀ ਦੀ ਰੈਸਪੀ ਦੀ ਵੀਡੀਓ ਪਾਉਣ ਦਾ ਮੋਟਿਵ ਇਹ ਸੀ ਕਿ ਜਿਨ੍ਹਾਂ ਨੂੰ ਮੈਗੀ ਬਣਾਉਣੀ ਨਹੀਂ ਆਉਂਦੀ, ਉਹ ਇਸ ਵੀਡੀਓ ਨੂੰ ਦੇਖ ਕੇ ਸਿੱਖ ਸਕਣ। ਹੁਣ ਆਪਾਂ ਇਸ ਵਿੱਚ ਅੱਧਾ ਚਮਚ ਜੀਰੇ ਦਾ ਪਾਵਾਂਗੇ ਅਤੇ ਇਸ ਨੂੰ 30 ਸਕਿੰਟਾਂ ਲਈ ਭੁੰਨਾਂਗੇ। ਜੀਰਾ ਭੁੰਨਣ ਤੋਂ ਬਾਅਦ ਆਪਾਂ ਇਸ ਵਿੱਚ ਪਿਆਜ਼ ਪਾਵਾਂਗੇ ਅਤੇ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਇਸ ਵਿੱਚ ਆਲੂ ਪਾਵਾਂਗੇ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਪਾਂ ਇਸ ਵਿੱਚ ਹਰੀਆਂ ਮਿਰਚਾਂ ਵੀ ਪਾਵਾਂਗੇ। ਤੁਸੀਂ ਇਸ ਵਿੱਚ ਹੋਰ ਸਬਜ਼ੀਆਂ ਜਿਵੇਂ ਕਿ ਹਰੇ ਮਟਰ, ਗਾਜਰਾਂ, ਸ਼ਿਮਲਾ ਮਿਰਚ ਜਾਂ ਟਮਾਟਰ ਵੀ ਪਾ ਸਕਦੇ ਹੋ। ਕਈ ਬੱਚੇ ਸਬਜ਼ੀਆਂ ਨਹੀਂ ਖਾਂਦੇ, ਆਪਾਂ ਉਹਨਾਂ ਨੂੰ ਮੈਗੀ ਵਿੱਚ ਪਾ ਕੇ ਦੇ ਸਕਦੇ ਹਾਂ ਅਤੇ ਉਹ ਬਹੁਤ ਖੁਸ਼ ਹੋ ਕੇ ਖਾਣਗੇ। ਆਪਾਂ ਆਲੂ ਅਤੇ ਪਿਆਜ਼ ਚੰਗੀ ਤਰ੍ਹਾਂ ਭੁੰਨ ਲਏ ਹਨ। ਆਪਾਂ ਆਲੂਆਂ ਨੂੰ ਭੰਨ ਕੇ ਚੈੱਕ ਕਰਾਂਗੇ। ਹੁਣ ਆਪਾਂ ਇਸ ਵਿੱਚ ਚਮਚੇ ਦਾ ਚੌਥਾ ਹਿੱਸਾ ਹਲਦੀ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਹੀ ਨਮਕ ਪਾਵਾਂਗੇ ਅਤੇ ਚਮਚੇ ਦਾ ਚੌਥਾ ਹਿੱਸਾ ਹੀ ਕਾਲੀਆਂ ਮਿਰਚਾਂ। ਤੁਸੀਂ ਨਮਕ ਮਿਰਚ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ। ਆਪਾਂ ਇਸ ਵਿੱਚ ਮੈਗੀ ਮਸਾਲਾ ਐਡ ਕਰਾਂਗੇ। ਹੁਣ ਆਪਾਂ ਇਸ ਵਿੱਚ ਪਾਣੀ ਐਡ ਕਰਾਂਗੇ। ਪਾਣੀ ਤੁਸੀਂ ਆਪਣੇ ਲੋੜ ਮੁਤਾਬਕ ਪਾ ਸਕਦੇ ਹੋ। ਜਦੋਂ ਪਾਣੀ ਨੂੰ ਉਬਾਲ ਆ ਜਾਵੇ ਤਾਂ ਆਪਾਂ ਇਸ ਵਿੱਚ ਮੈਗੀ ਪਾਵਾਂਗੇ। ਆਪਾਂ ਇਸ ਨੂੰ 10 ਮਿੰਟਾਂ ਲਈ ਮੀਡੀਅਮ ਲੋ ਫਲੇਮ ਤੇ ਪਕਾਵਾਂਗੇ। ਲਓ ਜੀ, ਆਪਣੀ ਮੈਗੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।